ਪੰਥ ਦਾ ਜਥੇਦਾਰ ਵੱਡਾ ਭਾਵੇਂ ਦੇਸ਼ ਦਾ ਪ੍ਰਧਾਨ ਮੰਤਰੀ ਵੀ ਕਿਉਂ ਨਾ ਹੋਵੇ, ਉਹ ਵੀ ਪੰਥ ਦੇ ਜਥੇਦਾਰ ਦੇ ਚਰਨਾਂ ਵਰਗਾ ਵੀ ਨਹੀਂ ਹੁੰਦਾ।
ਜੀ। ਹੂੰ ਡਾਲਾ ਸਾਹਿਬ ਨੇ ਕਿਹਾ ਤੁਸੀਂ ਬਾਦਲਾਂ ਦੇ, ਭਾਈ ਰਣਜੀਤ ਸਿੰਘ ਸਾਬਕਾ ਜਥੇਦਾਰ ਨੇ, ਉਹ ਕਹਿ ਰਹੇ ਤੂੰ ਬਾਦਲਾਂ ਦਾ। ਗੜਗੱਜ ਸਾਹਿਬ ਦੀ ਇਹ ਗੱਲ ਹੋ ਰਹੀ ਹੈ। ਹੁਣ ਆਪਾਂ ਜਦੋਂ ਹੱਥ ਸਾਡੇ ਆਪਣੇ ਹੀ ਇਹ ਗੱਲ ਕਹਿਣਗੇ ਤੇ ਉਹ ਦੂਜੇ ਤਾਂ ਫਿਰ ਗੈਰ ਸਿੱਖ ਤਾਂ ਕਹਿਣਗੇ ਹੀ ਕਹਿਣਗੇ।
ਤੇ ਆਪਾਂ ਨੂੰ ਜਥੇਦਾਰ ਦਾ ਸਤਿਕਾਰ ਕਰਨਾ ਚਾਹੀਦਾ, ਉਲਟਾ ਜਥੇਦਾਰ ਦੇ ਨਾਲ ਹੀ ਮੱਥਾ ਲਾ ਰਹੇ।
ਗੱਲ
ਭਗਵੰਤ ਮਾਨ ਨੇ ਤੇ ਇੱਕ ਤਿੰਨ ਸੌ ਅਠਾਈ ਸਰੂਪਾਂ ਦੀ ਮਤਲਬ ਜਾਂਚ ਕਰਾਉਣ ਵਾਸਤੇ ਕੰਮ ਕੀਤਾ ਤੇ ਸੁਖਬੀਰ ਨੇ ਇੰਨੇ ਗੁਨਾਹ ਕੀਤੇ ਆ ਤੇ ਉਹਨੂੰ ਧਾਮੀ ਸਾਹਿਬ ਤੇ ਆਪਣਾ ਜਿਹੜਾ ਜਹੇਦਾਰ ਆਪੇ ਥਾਪਿਆ ਜਹੇਦਾਰ, ਕੌਮ ਨੂੰ ਪ੍ਰਵਾਨ ਥੋੜੀ ਆ ਜਿਹੜਾ ਰਾਤ ਨੂੰ ਦੋ ਵਜੇ ਕੀ ਗੱਲ ਸਾਨੂੰ ਕੀ ਐਡਾ ਡਰ ਪਿਆ ਸੀ, ਸਾਰੇ ਸੰਗਤ ਦੇ ਸਾਹਮਣੇ ਉਹਨੂੰ ਚੁਣਦੇ।
ਜੀ। ਹੂੰ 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 ਹਾਂ
ਤੇ ਸੁਖਬੀਰ ਬਾਦਲ ਜਿਹੜਾ ਵਾ ਉਹਨੂੰ ਮਤਲਬ ਇਹਨੂੰ ਮਾਫ ਕਰਕੇ ਤਿਆ ਜੀ ਲਾ ਕੇ ਸੇਵਾ ਦੋ ਦਿਨ ਦੀ।
ਹੂੰ
ਇੱਕ ਜੇ ਮੁੱਖ ਮੰਤਰੀ ਨੇ ਚੰਗੇ ਕੰਮ ਵਾਸਤੇ ਗੁਰੂ ਮਹਾਰਾਜ ਸਰੂਪਾਂ ਦੀ ਜਾਂਚ ਹੋਣ ਲੱਗੀ ਆ ਨਾ, ਸਾਨੂੰ ਪਤਾ ਲੱਗ ਜੂ ਨਾ ਕਿੱਥੇ ਗਏ ਆ।
ਹੂੰ ਜੀ।
ਮੈਂ ਕਹਿੰਦਾ ਸਾਰੇ ਜਥੇਬੰਦੀਆਂ ਸਾਰੇ ਹੱਕ ਦੇ ਵਿੱਚ ਆ। ਜੇ ਵਡਾਲਾ ਸਾਹਿਬ ਉਹਨਾਂ ਨੇ ਤਿੰਨ ਸੌ ਅਠਾਈ ਸਰੂਪਾਂ ਦਾ ਨਾ ਮਾਮਲਾ ਉੱਥੇ ਉਠਾਇਆ ਸੀ, ਚੌਂਕ 'ਚ ਧਰਨਾ ਲਾਇਆ ਸੀ, ਤੇ ਸਾਰੇ ਹੱਕ ਦੇ ਵਿੱਚ ਆ ਜੀ।
ਹੂੰ ਹੂੰ
ਜੇ ਕੋਈ ਗਲਤੀ ਕਰੇ ਫਿਰ ਤੇ ਬੁਲਾਉਣਾ ਵੀ ਚਾਹੀਦਾ ਨਾ। ਕੱਲ੍ਹ ਨੂੰ ਮੰਨ ਲਓ ਪਤਿਤ ਸਿੱਖ ਨਾ, ਕੋਈ ਪਤਿਤ ਬੰਦਾ ਜਿਹਨੇ ਆਪਦੇ ਦਾੜਾ ਨਾ ਕਤਲ ਕਰਾਇਆ ਹੋਵੇ, ਕੇਸ ਕਤਲ ਕਰਾਏ ਹੋਣ, ਕੱਲ੍ਹ ਨੂੰ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਪਾੜ ਕੇ ਚਲਿਆ ਜਾਵੇ, ਕਿ ਉਹਨੂੰ ਬੁਲਾਇਆ ਨਾ ਜਾਊ, ਉਹਨੂੰ ਕੋਈ ਸਜ਼ਾ ਨਹੀਂ ਦਿੱਤੀ ਜਾਊਗੀ?
ਹੂੰ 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 ਬਿਲਕੁਲ।
ਜਿੱਥੇ ਕੋਈ ਗਲਤੀ ਕਰੇ ਮੈਂ ਕਹਿੰਦਾ ਉਹਨੂੰ ਅਕਾਲ ਤਖਤ ਸਾਹਿਬ ਤੇ ਬੁਲਾਉਣਾ ਹੀ ਚਾਹੀਦਾ। ਸਾਡੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੇ ਉੱਤੇ ਸ਼ਰਾਬ ਦੇ ਛੱਟੇ ਮਾਰਿਆ, ਸੰਤ ਜਰਨੈਲ ਸਿੰਘ ਜੀ ਉਹਨਾਂ ਦੀ ਫੋਟੋ ਦੇ ਉੱਤੇ ਸ਼ਰਾਬ ਦੇ ਛੱਟੇ ਮਾਰਿਆ, ਤੇ ਆਪਾਂ ਨੂੰ ਪਤਾ ਹੈ ਕੋਈ ਬੰਦਿਆਂ ਲਈ ਕਰਤੂਤ ਥੋੜ੍ਹਾ ਹੈ, ਗੱਲ ਤੇ ਮਾੜੀ ਹੈ ਨਾ।
ਹੂੰ ਹੂੰ ਹੂੰ
ਤੇ ਇਹਨਾਂ ਬੰਦਿਆਂ ਦੀ ਅਕਾਲ ਤਖਤ ਸਾਹਿਬ ਤੇ ਪੇਸ਼ੀ ਹੋਣੀ ਚਾਹੀਦੀ। ਇਹਨਾਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਕੌਣ ਹੁੰਦੇ ਸਾਡੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੇ ਉੱਤੇ ਛੱਟੇ ਮਾਰਨ ਵਾਲੇ।
ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਸਿਆਸਤ ਦੇ ਵਿੱਚ ਇਸ ਵੇਲੇ ਘਮਾਸਾਨ ਮਚਿਆ ਹੋਇਆ ਹੈ। ਤਿੰਨ ਸੌ ਅਠਾਈ ਸਰੂਪਾਂ ਨੂੰ ਲੈ ਕੇ ਭਗਵੰਤ ਮਾਨ ਸਾਹਿਬ ਦੀ ਪੇਸ਼ੀ, ਉਹਨਾਂ ਤੇ ਵੱਖ-ਵੱਖ ਲੋਕਾਂ ਦੇ ਵਿਚਾਰ। ਆਪਣੇ ਨਾਲ ਇਸ ਵੇਲੇ ਸਿੱਖ ਪ੍ਰਚਾਰਕ ਢਾਡੀ ਗੁਰਪ੍ਰਤਾਪ ਸਿੰਘ ਜੀ ਸੁੱਗਾ ਮੌਜੂਦ ਨੇ। ਆਓ ਕਰਦੇ ਹਾਂ ਗੱਲਬਾਤ ਤੇ ਪਾਉਣੇ ਫਤਿਹ ਸਾਂਝ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਕਿਵੇਂ ਦੇਖ ਰਹੇ ਹੋ ਜੀ ਇਸ ਪੂਰੇ ਮਸਲੇ ਨੂੰ ਵੀ ਇੱਕ ਜਿਸ ਤਰ੍ਹਾਂ ਮਰਿਆਦਾ ਅਨੁਸਾਰ ਲੋਕ ਇਹ ਗੱਲ ਕਹਿ ਰਹੇ ਵੀ ਇੱਕ ਪਤਿਤ ਸਿੱਖ ਨੂੰ ਉੱਥੇ ਬੁਲਾਇਆ ਹੀ ਨਹੀਂ ਜਾ ਸਕਦਾ, ਪਰ ਜਥੇਦਾਰਾਂ ਵੱਲੋਂ ਉਹਨਾਂ ਨੂੰ ਬੁਲਾਇਆ ਗਿਆ, ਕਿਵੇਂ ਦੇਖਦੇ ਹੋ?
ਇਹ ਆ ਵੀ ਜੇ ਕੋਈ ਗਲਤੀ ਕਰੇ ਫਿਰ ਤੇ ਬੁਲਾਉਣਾ ਵੀ ਚਾਹੀਦਾ ਨਾ। ਕੱਲ੍ਹ ਨੂੰ ਮੰਨ ਲਓ ਪਤਿਤ ਸਿੱਖ ਨਾ, ਕੋਈ ਪਤਿਤ ਬੰਦਾ ਜਿਹਨੇ ਆਪਦੇ ਦਾੜਾ ਨਾ ਕਤਲ ਕਰਾਇਆ ਹੋਵੇ, ਕੇਸ ਕਤਲ ਕਰਾਏ ਹੋਣ, ਕੱਲ੍ਹ ਨੂੰ ਕੋਈ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਪਾੜ ਕੇ ਚਲਿਆ ਜਾਵੇ, ਕਿ ਉਹਨੂੰ ਬੁਲਾਇਆ ਨਾ ਜਾਊ, ਉਹਨੂੰ ਕੋਈ ਸਜ਼ਾ ਨਹੀਂ ਦਿੱਤੀ ਜਾਊਗੀ?
ਹੂੰ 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 ਬਿਲਕੁਲ।
ਜਿੱਥੇ ਕੋਈ ਗਲਤੀ ਕਰੇ ਮੈਂ ਕਹਿੰਦਾ ਉਹਨੂੰ ਅਕਾਲ ਤਖਤ ਸਾਹਿਬ ਤੇ ਬੁਲਾਉਣਾ ਹੀ ਚਾਹੀਦਾ, ਭਾਵੇਂ ਉਹ ਕਿਸੇ ਵੀ ਧਰਮ ਦਾ ਕਿਉਂ ਨਾ ਹੋਵੇ।
ਹੂੰ
ਉਹਨਾਂ ਨੂੰ ਸੱਦੋ ਅਕਾਲ ਤਖਤ ਸਾਹਿਬ ਤੇ, ਉਹਨਾਂ ਦੀ ਜਾਂਚ ਪੜਤਾਲ ਕਰੋ ਵੀ ਭਾਈ ਇੱਦਾਂ ਸਭ ਕੁਝ ਕਿਉਂ ਕੀਤਾ।
ਹੂੰ
ਹੁਣ ਜੇ ਸਾਡਾ ਮੁੱਖ ਮੰਤਰੀ ਆ, ਜੇ ਉਹ ਸਾਡੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੇ ਉੱਤੇ ਸ਼ਰਾਬ ਦੇ ਛੱਟੇ ਮਾਰਿਆ, ਸੰਤ ਜਰਨੈਲ ਸਿੰਘ ਜੀ ਉਹਨਾਂ ਦੀ ਫੋਟੋ ਦੇ ਉੱਤੇ ਸ਼ਰਾਬ ਦੇ ਛੱਟੇ ਮਾਰਿਆ, ਤੇ ਆਪਾਂ ਨੂੰ ਪਤਾ ਹੈ ਕੋਈ ਬੰਦਿਆਂ ਵਾਲੀ ਕਰਤੂਤ ਥੋੜਾ ਹੈ।
ਹੂੰ ਹੂੰ ਹੂੰ
ਗੱਲ ਤੇ ਮਾੜੀ ਹੈ ਨਾ, ਤੇ ਇਹਨਾਂ ਬੰਦਿਆਂ ਦੀ Akal Takhat Sahib ਤੇ ਪੇਸ਼ੀ ਹੋਣੀ ਚਾਹੀਦੀ। ਇਹਨਾਂ ਨੂੰ ਪੁੱਛਿਆ ਜਾਵੇ ਵੀ ਤੁਸੀਂ ਕੌਣ ਹੁੰਦੇ ਸਾਡੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਦੇ ਉੱਤੇ ਛੱਟੇ ਮਾਰਨ ਵਾਲੇ, ਤੁਸੀਂ ਕੌਣ ਹੁੰਦੇ ਸੰਤ ਜਰਨੈਲ ਸਿੰਘ ਜੀ ਦੀ ਫੋਟੋ ਦੇ ਉੱਤੇ ਛੱਟੇ ਮਾਰਨ ਵਾਲੇ?
ਹੂੰ ਹੂੰ
ਅਸੀਂ ਆਪਣੇ ਗੁਰੂ ਸਾਹਿਬਾਨਾਂ ਦਾ ਸਤਿਕਾਰ ਕਰਦੇ ਹਾਂ। ਅਸੀਂ ਕੋਈ ਇੱਥੋਂ ਤੱਕ ਕਿ ਸਾਡੇ ਗੁਰੂ ਸਾਹਿਬਾਨਾਂ ਦਾ ਹੁਕਮ ਹੈ ਵੀ ਕਿਸੇ ਨਸ਼ੇ ਦਾ ਸੇਵਨ ਵੀ ਨਹੀਂ ਕਰਨਾ, ਤੇ ਜੇ ਕੋਈ ਸਿਗਰਟ ਪੀਣ ਨਾਲ ਨਾਲ ਤੁਸੀਂ ਹੱਥ ਵੀ ਮਿਲਾ ਲਿਆ ਨਾ, ਤੇ ਤਾਂ ਵੀ ਤੁਹਾਨੂੰ ਪੰਜ ਪਿਆਰਿਆਂ ਦੇ ਕੋਲੋਂ ਸਿਧਾਈ ਕਰਾਉਣੀ ਪੈਣੀ ਹੈ।
ਬਿਲਕੁਲ। ਹੂੰ
ਅਸੀਂ ਇੰਨਾ ਮਰਿਆਦਾ ਦਾ ਧਿਆਨ ਰੱਖਦੇ ਹਾਂ, ਤੇ ਉਹ ਦੂਜੇ ਪਾਸੇ ਉਹ ਸਾਡੇ ਲੀਡਰ ਮਰਿਆਦਾ ਦਾ ਘਾਣ ਕਰ ਰਹੇ ਜੀ।
ਹੂੰ ਹੂੰ ਵੇਖੋ, ਜਿਸ ਤਰ੍ਹਾਂ ਤੁਸੀਂ ਗੱਲ ਕੀਤੀ ਵੀ ਹਰ ਇੱਕ ਨੂੰ ਬੁਲਾਇਆ ਜਾ ਸਕਦਾ ਹੈ, ਪਰ ਰਹਿਤ ਮਰਿਆਦਾ ਦੇ ਵਿੱਚ ਲਿਖਤੀ ਰੂਪ ਦੇ ਵਿੱਚ ਇਹ ਗੱਲ ਹੈਗੀ ਹੈ ਕਿ ਇੱਕ ਪਤਿਤ ਸਿੱਖ ਨੂੰ ਨਾ ਤਾਂ ਕੋਈ ਅਸੀਂ ਸਜ਼ਾ ਸੁਣਾ ਸਕਦੇ ਹਾਂ ਧਾਰਮਿਕ, ਤੇ ਨਾ ਹੀ ਉਸ ਨੂੰ ਬੁਲਾਇਆ ਜਾ ਸਕਦਾ।
ਵੇਖੋ, ਧਾਰਮਿਕ ਸਜ਼ਾ ਨਾ ਸੁਣਾਉਣ, ਸਜ਼ਾ ਹੋਰ ਵੀ ਹੁੰਦੀਆਂ ਵਾ, ਹੋਰ ਕੋਈ ਸਜ਼ਾ ਵੀ ਦਿੱਤੀ ਜਾ ਸਕਦੀ ਆ।
ਹੂੰ ਹੂੰ
ਪਰ ਮੈਂ ਗੱਲ ਫੇਰ ਉੱਥੇ ਲੈ ਕੇ ਆਉਣਾ ਕਿ ਕੱਲ ਨੂੰ ਮੰਨ ਲਓ ਇਹੀ ਸੀਐਮ ਹੀ ਆ ਨਾ, ਚੌਂਕ 'ਚ ਖੜ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਫੋਟੋ ਰੱਖ ਕੇ ਉਹਦੇ ਤੇ ਪਿਸ਼ਾਬ ਕਰਕੇ ਚਲਿਆ ਜਾਵੇ, ਕੋਈ ਬਾਤ ਹੀ ਨਾ ਪੁੱਛੇ, ਫਿਰ ਆਪਾਂ ਕੀ ਆਖਾਂਗੇ?
ਹਾਂ ਹਾਂ ਹੂੰ ਹੂੰ
ਪਤੇ ਤੇ ਆ ਵੀ ਤਾਂ ਕਰਕੇ ਇਹਨੂੰ ਕੋਈ ਸਜ਼ਾ ਨਹੀਂ ਸੁਣਾਈ ਜਾ ਸਕਦੀ।
ਹੂੰ
ਜੇ Akal Takhat Sahib ਤੋਂ ਨਹੀਂ, ਕਾਨੂੰਨ ਦੇ ਮੁਤਾਬਕ ਕੋਈ ਹੋਰ ਕੋਈ ਸਜ਼ਾ ਦਿੱਤੀ ਜਾਵੇ।
ਹੂੰ
ਸੋ ਬਹੁਤ ਸਾਰੇ ਕਾਨੂੰਨ ਜਿਹੜੇ ਹੈਗੇ ਆ ਨਾ, ਸਜ਼ਾ ਦੇਣੀ ਚਾਹੀਦੀ ਆ।
ਸੀਐਮ ਸਾਹਿਬ ਦਾ ਤਾਂ ਇਹ ਵੀ ਬਿਆਨ ਆ ਰਿਹਾ, ਕਹਿੰਦੇ ਮੈਨੂੰ ਵਿਦੇਸ਼ਾਂ ਤੋਂ ਫੋਨ ਆ ਰਹੇ ਆ, ਲੋਕ ਇਹ ਗੱਲ ਕਹਿ ਰਹੇ ਆ ਵੀ ਸਾਨੂੰ ਇਹ ਸਾਰਾ ਪ੍ਰੋਗਰਾਮ ਜਿਹੜਾ ਲਾਈਵ ਹੋਣਾ ਚਾਹੀਦਾ ਵਾ, ਸਾਰੇ ਚੈਨਲਾਂ ਤੇ ਲਾਈਵ ਟੈਲੀਕਾਸਟ ਹੋਣਾ ਚਾਹੀਦਾ। ਤੁਸੀਂ ਕਿਵੇਂ ਦੇਖਦੇ ਹੋ?
ਵੇਖੋ, ਅੱਜ ਤੱਕ ਕਿੰਨੇ Akal Takhat Sahib ਤੋਂ ਕਿੰਨਿਆਂ ਨੂੰ ਸਜ਼ਾ ਸੁਣਾਈ ਗਈ, ਕਿਸੇ ਵਾਰੀ ਵੀ ਨਹੀਂ ਲਾਈਵ ਕੀਤਾ ਗਿਆ।
ਜੀ? ਹੂੰ
ਕਿੰਨੇ ਰਾਜਨੀਤਿਕ ਬੰਦਿਆਂ ਕਿੰਨਿਆਂ ਨੂੰ ਸਜ਼ਾ ਸੁਣਾਈ ਗਈ, ਕਿਸੇ ਵਾਰੀ ਵੀ ਲਾਈਵ ਨਹੀਂ ਕੀਤਾ ਗਿਆ।
ਹੂੰ ਹੂੰ
ਫਿਰ ਆਪਾਂ ਇਦਾਂ ਕਹਿ ਸਕਦੇ ਨੇ ਕਿ ਇਹ ਬੰਦੇ Akal Takhat Sahib ਦੀ ਮਰਿਆਦਾ ਨੂੰ ਚੈਲੰਜ ਕਰਦੇ ਆ, Akal Takhat Sahib ਦੇ ਸਿਧਾਂਤਾਂ ਨੂੰ ਚੈਲੰਜ ਕਰਦੇ ਬੰਦੇ Akal Takhat Sahib ਨੂੰ ਚੈਲੰਜ ਕਰਦੇ ਪਏ ਆ।
ਹੂੰ ਹੂੰ ਗੱਲ
ਵੀ ਆ ਆਪਣੀ ਮਰਜ਼ੀ ਕਿਉਂ? ਵੇਖੋ, ਪੰਥ ਦਾ ਜਥੇਦਾਰ ਹੈ ਨਾ ਜਿਹੜਾ, ਉਹ ਵੱਡਾ ਹੁੰਦਾ, ਲੀਡਰ ਹਮੇਸ਼ਾ ਛੋਟਾ ਹੀ ਹੁੰਦਾ ਵਾ।
ਜੀ। ਹੂੰ ਹੂੰ
ਪੰਥ ਦਾ ਜਥੇਦਾਰ ਵੱਡਾ, ਭਾਵੇਂ ਦੇਸ਼ ਦਾ ਪ੍ਰਧਾਨ ਮੰਤਰੀ ਵੀ ਕਿਉਂ ਨਾ ਹੋਵੇ, ਉਹ ਵੀ ਪੰਥ ਦੇ ਜਥੇਦਾਰ ਦੇ ਚਰਨਾਂ ਵਰਗਾ ਵੀ ਨਹੀਂ ਹੁੰਦਾ।
ਜੀ ਹੂੰ
ਤੇ ਆਪਾਂ ਨੂੰ ਜਥੇਦਾਰ ਦਾ ਸਤਿਕਾਰ ਕਰਨਾ ਚਾਹੀਦਾ, ਉਲਟਾ ਜਥੇਦਾਰ ਦੇ ਨਾਲ ਹੀ ਮੱਥਾ ਲਾ ਰਹੇ।
ਗੱਲ ਗੱਲ ਤਾਂ ਇਹ ਹੈ ਨਾ ਜੀ, ਆਪਾਂ ਜਥੇਦਾਰ ਦੀ ਜਿਹੜੀ ਉਹ ਲੈਵਲ ਹੈ ਨਾ ਜੀ, ਉੱਥੇ ਆਪਾਂ ਸਾਰੇ ਸਤਿਕਾਰ ਕਰਦੇ ਹਾਂ, ਅਸੀਂ ਵੀ ਕਰਦੇ ਹਾਂ, ਸਾਰੇ ਕਰਦੇ ਹਾਂ ਨਾ।
ਬਿਲਕੁਲ ਜੀ,
ਪਰ ਇਹ ਹੋਇਆ ਕਿਉਂ? ਹੁਣ ਤਾਂ ਜਣਾ ਖਣਾ ਹੀ ਉੱਠ ਕੇ ਇੱਕ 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 ਬੰਦੇ ਦਾ ਬਿਆਨ ਆਉਂਦਾ, ਆਪਣੇ ਚੜ੍ਹਦੀ ਕਲਾ ਦਾ ਮੈਂ ਨਾਮ ਹੀ ਲੈ ਲੈਂਦਾ, ਵਡਾਲਾ ਸਾਹਿਬ ਨੇ ਕਿਹਾ ਤੁਸੀਂ ਬਾਦਲਾਂ ਦੇ, ਭਾਈ ਰਣਜੀਤ ਸਿੰਘ ਸਾਬਕਾ ਜਥੇਦਾਰ ਨੇ, ਉਹ ਕਹਿ ਰਿਹਾ ਤੂੰ ਬਾਦਲਾਂ ਦਾ, ਗੜਗੱਜ ਸਾਹਿਬ ਦੀ ਇਹ ਗੱਲ ਹੋ ਰਹੀ ਹੈ। ਹੁਣ ਆਪਾਂ ਜਦੋਂ ਆਹ ਸਾਡੇ ਆਪਣੇ ਹੀ ਇਹ ਗੱਲ ਕਹਿਣਗੇ ਤੇ ਉਹ ਦੂਜੇ ਤਾਂ ਫਿਰ ਗੈਰ ਸਿੱਖ ਤਾਂ ਕਹਿਣਗੇ ਹੀ ਕਹਿਣਗੇ। ਆਪਣਿਆਂ ਨੇ ਤੋਂ ਸ਼ੁਰੂ ਕੀਤਾ ਨਾ ਜੀ ਕੰਮ।
ਆਪਣੇ ਲੱਤਾਂ ਖਿੱਚ ਰਹੇ ਆ ਆਪਣੇ।
ਜੀ।
ਜੇ ਕੋਈ ਚੰਗਾ ਕੋਈ ਕੰਮ ਕਰਦੇ ਆ, ਮੈਂ ਕਹਿੰਦਾ ਉਹਨਾਂ ਦਾ ਸਾਥ ਦਈਏ, ਲੱਤਾਂ ਖਿੱਚਣ ਦਾ ਆਪਾਂ ਕਿਉਂ ਕੰਮ ਕਰਦੇ ਆ?
ਹੂੰ
ਮੈਂ ਚਲੋ ਆਪਾਂ ਮਿਲੇ ਤਾਂ ਨਹੀਂ, ਪਰ ਇਸ ਵੇਲੇ ਮੇਰੀ ਨਿਗਾਹ ਦੇ ਵਿੱਚ ਗੜਗੱਜ ਸਾਹਿਬ ਬਹੁਤ ਵਧੀਆ ਉਪਰਾਲੇ ਕਰਦੇ ਆ, ਬਹੁਤ ਸ਼ਲਾਘਾਯੋਗ ਉਪਰਾਲੇ ਕਰਦੇ ਆ।
ਜੀ। ਹੂੰ
ਜਿਹੜੇ ਕੰਮ ਕਈ ਸਾਲ ਪਹਿਲਾਂ ਕਰ ਦੇਣੇ ਚਾਹੀਦੇ ਸੀ, ਉਹ ਗੜਗੱਜ ਸਾਹਿਬ ਹੁਣ ਕਰ ਰਹੇ ਆ।
ਹੂੰ ਹੂੰ
ਸੋ ਜਿੱਥੇ ਹਾਂ ਸਾਡੇ ਆਪਸੀ ਕੋਈ ਮਤਭੇਦ ਹੋ ਸਕਦੇ ਆ, ਪਰ ਜਿੱਥੇ ਕੋਈ ਚੰਗਾ ਕੰਮ ਕਰੇ ਉਹਦੀ ਸੋਭਾ ਵੀ ਤੇ ਕਰਨੀ ਬਣਦੀ ਹੈ ਨਾ।
ਬਿਲਕੁਲ ਬਣਦੀ ਹੈ।
ਹਾਂਜੀ,
ਮੈਂ ਮੈਂ ਇਹ ਗੱਲ ਕਹਿ ਰਿਹਾ ਵੀ ਇਹ ਹੋਇਆ ਕਿਉਂ, ਕਿਉਂ ਹੋਇਆ, ਕਿਉਂ ਇੰਨੀ ਮਰਿਆਦਾ, ਗੁਰਮਰਿਆਦਾ ਅਨੁਸਾਰ ਅਸੀਂ ਜਥੇਦਾਰਾਂ ਨੂੰ ਹਾਰੀ ਸਾਰੀ ਸਵਾਲ ਕਰਨ ਲੱਗ ਪਿਆ, ਕਿਉਂ ਹੋਇਆ ਇਹ? ਕੋਈ ਸਮਾਂ ਸੀਗਾ ਜਥੇਦਾਰ ਸਾਹਿਬ ਆਉਂਦੇ ਸੀ ਨਾ ਪੰਡਾਲ ਦੇ ਵਿੱਚ ਤੇ ਲੋਕ ਜੈਕਾਰਿਆਂ ਦੀ ਗੂੰਜ ਦੇ ਨਾਲ ਸਵਾਗਤ ਕਰਦੇ ਸੀ, ਪਰ ਹੁਣ ਸੋਸ਼ਲ ਮੀਡੀਆ ਤੇ ਵੀ ਗਾਲੀ ਗਲੋਚ, ਲੀਡਰ ਵੀ ਗਾਲੀ ਗਲੋਚ, ਇਹ ਹੋਇਆ ਕਿਉਂ? ਸਵਾਲ ਤਾਂ ਇਹ ਹੈ ਨਾ ਜੀ।
ਇਹ ਹੋਇਆ ਅਸਲ ਦੇ ਵਿੱਚ ਇਸੇ ਕਰਕੇ ਆ ਵੀ ਅਸੀਂ ਲੋਕ ਹੈ ਨਾ ਜਿਹੜੇ ਅੱਜ ਦੇ ਸਮੇਂ 'ਚ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਨਾਲ ਨਹੀਂ ਜੁੜੇ ਹੋਏ।
ਹੂੰ
ਅੱਜ ਤਾਂ ਹੀ ਸਾਡੇ ਨਾਲ ਸਭ ਕੁਝ ਇਦਾਂ ਹੁੰਦਾ, ਜਣਾ ਖਣਾ ਹੀ ਉੱਠ ਕੇ Akal Takhat Sahib ਨੂੰ ਸਵਾਲ ਕਰੀ ਜਾਂਦਾ, ਜਣਾ ਖਣਾ ਹੀ ਉੱਠ ਕੇ Akal Takhat Sahib ਦੇ ਸਿਧਾਂਤਾਂ ਤੇ Akal Takhat Sahib ਦੀ ਮਰਿਆਦਾ ਤੇ ਉਂਗਲ ਚੁੱਕੀ ਜਾਂਦਾ।
ਹੂੰ
ਇਹ ਅਸਲ ਕਾਰਨ ਇਹੀ ਆ ਕਿ ਅਸੀਂ ਸਿੱਖ ਆ ਨਾ ਜਿਹੜੇ, ਅਸੀਂ ਸਿੱਖ ਹੋ ਕੇ ਵੀ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਨਾਲੋਂ ਟੁੱਟ ਚੁੱਕੇ ਆ।
ਹੂੰ ਜੀ।
ਜੇ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਨਾਲ ਜੁੜੇ ਹੋਈਏ, ਕਿਸੇ ਦੀ ਕੀ ਜ਼ਰੂਰਤ ਹੈ ਵੀ ਕੋਈ ਸਾਡੇ Akal Takhat Sahib ਵੱਲ ਉਂਗਲ ਕਰ ਜਾਵੇ?
ਹੂੰ ਬਿਲਕੁਲ ਬਿਲਕੁਲ।
ਕਿਸੇ ਦੀ ਕੀ ਜ਼ਰੂਰਤ ਹੈ ਵੀ ਸਾਡੇ Akal Takhat Sahib ਦੇ ਸਿਧਾਂਤਾਂ ਨੂੰ ਕੋਈ ਚੈਲੰਜ ਕਰ ਜਾਵੇ, ਕੋਈ Akal Takhat Sahib ਦੇ ਨਾਲ ਮੱਥਾ ਲਾ ਲਵੇ?
ਹੂੰ ਜੀ।
ਸੋ ਆਪਾਂ ਨੂੰ ਇੱਕ ਹੋਣਾ ਪਊਗਾ, ਆਪਾਂ ਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਨਾਲ ਜੁੜਨਾ ਪਊਗਾ। ਹੁਣ ਕਈ ਬੰਦੇ ਇੱਥੇ ਵੀਡੀਓ ਵੇਖਣਗੇ, ਕਈ ਕਹਿਣਗੇ ਜੀ ਇਹ ਆ ਗਏ ਵੱਡੇ ਢਾਡੀ, ਅਸੀਂ ਬੰਦੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਨਾਲ ਜੁੜੇ ਆ।
ਬਿਲਕੁਲ।
ਮੈਂ ਕਹਿੰਦਾ ਵੀ ਇਹ ਜਿਹੜੇ ਬੰਦੇ ਕਹਿੰਦੇ ਨੇ ਅਸੀਂ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਨਾਲ ਜੁੜੇ ਆ, ਇਹ ਬੰਦੇ ਅਸਲ ਦੇ ਵਿੱਚ ਜੁੜੇ ਹੀ ਨਹੀਂ ਹੈਗੇ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਨਾਲ।
ਹੂੰ ਹੂੰ
ਜੇ ਬੰਦੇ ਪੰਥ ਦੇ ਨਾਲ ਜੁੜੇ ਹੋਣ, ਗੁਰੂ ਗ੍ਰੰਥ ਸਾਹਿਬ ਦੇ ਨਾਲ ਜੁੜੇ ਹੋਣ, ਤੇ ਉਹ ਟਾਵਰ ਦੇ ਉੱਤੇ ਬੈਠਾ ਆ ਸਮਾਣੇ ਚਾਰ ਸੌ ਫੁੱਟ ਉੱਚੀ ਥਾਂ ਤੇ ਇਹਨਾਂ ਠੰਡ ਦੇ ਦਿਨਾਂ ਵਿੱਚ ਉਹਦੀ ਜਾ ਕੇ ਬਾਤ ਪੁੱਛੀ ਜਾਂਦੀ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਸੋ ਪਿੰਡ ਦੇ ਵਿੱਚ ਮੰਨ ਲਓ ਕੋਈ ਅਨਾਉਂਸਮੈਂਟ ਹੋ ਜਾਂਦੀ ਹੈ ਜੀ ਫਲਾਣੇ ਲੀਡਰ ਦੀ ਰੈਲੀ ਦਸ ਵਜੇ ਬੱਸ ਜਾਣੀ, ਅਸੀਂ ਸਾਢੇ ਨੌ ਉੱਥੇ ਪਹੁੰਚ ਜਾਂਦੇ ਆ ਤੇ ਬੱਸਾਂ ਤੇ ਲਮਕ ਲਮਕ ਕੇ, ਬਾਰੀਆਂ ਤੇ ਲਮਕ ਲਮਕ ਕੇ ਅਸੀਂ ਲੀਡਰਾਂ ਦੀਆਂ ਰੈਲੀਆਂ ਜਾਂਦੇ ਆ।
ਸਹੀ ਸਹੀ। ਜੀ। ਹੂੰ ਜੀ।
ਪਰ ਜਦੋਂ ਭਾਈ ਗੁਰਜੀਤ ਸਿੰਘ ਟਾਵਰ ਦੇ ਉੱਤੇ ਬੈਠਾ ਆਵਾਜ਼ ਮਾਰਦਾ ਵਾ ਤੇ ਗਿਣਤੀ ਦਾ ਸੌ ਸਰੀਰ ਪੰਡਾਲ 'ਚ ਬੈਠਾ ਹੁੰਦਾ, ਫਿਰ ਇੱਥੇ ਆਪਾਂ ਇਹੀ ਗੱਲ ਕਹਿ ਸਕਦੇ ਹਾਂ ਨਾ ਵੀ ਅਸੀਂ ਪਾਰਟੀਆਂ ਨਾਲ ਜੁੜੇ ਆ, ਆ ਸਾਨੂੰ ਗੁਰੂ ਗ੍ਰੰਥ ਤੇ ਗੁਰੂ ਪੰਥ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈਗਾ ਅੱਜ ਦੇ ਸਮੇਂ ਸਾਡੇ ਸਿੱਖਾਂ ਨੂੰ।
ਹੂੰ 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 ਲੋਕ ਤਾਂ ਇਸ ਗੱਲ ਦੀ ਵੀ ਚਰਚਾ ਕਰ ਰਹੇ ਆ ਵੀ ਜੇਕਰ ਤਿੰਨ ਸੌ ਅਠਾਈ ਸਰੂਪਾਂ ਦਾ ਕੋਈ ਹਿਸਾਬ ਕਿਤਾਬ ਦੇ ਦੇਣ ਤਾਂ ਫਿਰ ਤਾਂ ਕੋਈ ਗੱਲ ਹੀ ਨਹੀਂ, ਫਿਰ ਤਾਂ ਕੋਈ ਵੀ ਨਹੀਂ ਬੋਲੂਗਾ, ਸਾਰਿਆਂ ਦੇ ਮੂੰਹ ਬੰਦ ਹੋ ਜਾਣਗੇ। ਜੇ ਉਹਨਾਂ ਨੂੰ ਪਤਾ ਵੀ ਸ਼੍ਰੋਮਣੀ ਕਮੇਟੀ ਵੱਲੋਂ ਤਿੰਨ ਸੌ ਅਠਾਈ ਸਰੂਪਾਂ ਦੇ ਪੈਸੇ ਦੇ ਵਿੱਚ ਹੇਰ ਫੇਰ ਹੋਇਆ ਵਾ, ਅਸੀਂ ਇਹ ਮੰਨ ਲੈਂਦੇ ਬੇਅਦਬੀ ਦਾ ਮਾਮਲਾ ਨਹੀਂ ਗਾ, ਪਰ ਪੈਸੇ ਦਾ ਹੇਰ ਫੇਰ ਹੋਇਆ ਵਾ, ਉਹਨਾਂ ਬੰਦਿਆਂ ਨੂੰ ਆਪਾਂ ਘਰ ਨੂੰ ਘਲਾਤਾ, ਉਹਨਾਂ ਦੇ ਪੇਮੈਂਟ ਦੇ ਕੇ ਉਹਨਾਂ ਨੂੰ ਜੋ ਵੀ ਉਹਨਾਂ ਦਾ ਬਚਦਾ ਸੀ ਖਾਤਾ ਉਹਨਾਂ ਦੇ ਪੈਸੇ ਦੇ ਕੇ ਹੀ ਰਿਟਾਇਰਮੈਂਟ ਕਰਤਾ, ਕਿ ਇਹ ਸਜ਼ਾ ਬਿਲਕੁਲ ਕਾਫੀ ਸੀ ਉਹਨਾਂ ਬੰਦਿਆਂ ਵਾਸਤੇ?
ਵੇਖੋ, ਇਦਾਂ ਨਹੀਂ ਹੁੰਦਾ, ਸਜ਼ਾ ਤੇ ਆ ਸਖਤ ਤੋਂ ਸਖਤ ਮਿਲਣੀ ਚਾਹੀਦੀ ਹੈ।
ਹਾਂ।
ਇਹ ਇਹਦੇ ਵਿੱਚ ਮੈਂ ਤੁਹਾਨੂੰ ਪਹਿਲਾਂ ਦੱਸਤਾ ਵੀ ਜਿੱਥੇ ਕੋਈ ਸਹੀ ਹੋਵੇ ਉਹਨੂੰ ਸਹੀ ਕਹੋ, ਜਿੱਥੇ ਕੋਈ ਗਲਤ ਆ ਉਹਨੂੰ ਗਲਤ ਕਹੀਏ।
ਹੂੰ
ਹੁਣ ਜੇ ਮੰਨ ਲਓ ਕਿ ਉਹਨਾਂ ਨੂੰ ਉੱਦਾਂ ਹੀ ਡਿਊਟੀ ਤੋਂ ਨਾ ਕੱਢ ਕੇ ਘਰੇ ਘੱਲਤਾ, ਉਹ ਹੋ ਸਕਦਾ ਦੋਵਾਂ ਚੌਹਾਂ ਸਾਲਾਂ ਬਾਅਦ ਜੋ ਕੰਮ ਠੰਡਾ ਪੈ ਗਿਆ ਉਹਨਾਂ ਫਿਰ ਹਨਾ ਕਮੇਟੀ 'ਚ ਦਾਖਲ ਬਹਾਲ ਕਰ ਦੇਣ।
ਹਾਂ, ਬਹਾਲ ਵੀ ਕਰ ਦੇਣਾ। ਹੂੰ
ਇਹਦੇ 'ਚ ਕੋਈ ਵੱਡੀ ਗੱਲ ਨਹੀਂ, ਤੇ ਇਦਾਂ ਹੁੰਦਾ ਹੀ ਆਇਆ ਸਾਡੇ ਨਾਲ ਤੇ ਹੁੰਦਾ ਰਹਿਣਾ ਵਾ।
ਹੂੰ
ਬਾਕੀ ਮੇਨ ਗੱਲ ਇਹ ਆ ਕਿ ਉਹਨਾਂ ਨੂੰ ਸਜ਼ਾ ਜਿਹੜੀ ਆ ਹੋਰ ਵੀ ਕੋਈ ਦੇਣੀ ਚਾਹੀਦੀ।
ਹੂੰ।
ਕੋਈ ਛੇ ਸੱਤ ਮਹੀਨੇ, ਕੋਈ ਸਾਲ ਦੋ ਸਾਲ ਜਿਹੜੀ ਆ ਉਹ ਕੈਦ ਵੀ ਉਹਨਾਂ ਨੂੰ ਹੋਣੀ ਚਾਹੀਦੀ।
ਸਰਕਾਰ, ਸਵਾਲ ਤਾਂ ਇਹੋ ਹੈ ਨਾ, ਸਰਕਾਰ ਵੱਲੋਂ ਐਫ ਆਈ ਆਰ ਦਰਜ ਕੀਤੀ ਗਈ, ਪਰ ਸ਼੍ਰੋਮਣੀ ਕਮੇਟੀ ਵੀ ਕਮੇਟੀ ਇਹ ਗੱਲ ਕਹਿ ਰਹੀ ਹੈ ਵੀ ਇਹ ਸਾਡਾ ਆਪਸੀ ਮਾਮਲਾ ਹੈ, ਸਰਕਾਰ ਨੂੰ ਇਹਦੇ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ।
ਇਹ ਹਾਂ
ਤੁਸੀਂ ਕਹਿ ਰਹੇ ਹੋ ਵੀ ਸਜ਼ਾ ਹੋਣੀ ਚਾਹੀਦੀ।
ਨਹੀਂ, ਸਜ਼ਾ ਤੇ ਵੇਖੋ ਹੋਣੀ ਚਾਹੀਦੀ ਆ।
ਹਾਂ।
ਹੁਣ ਆਪ ਮੈਂ ਤੁਹਾਨੂੰ ਉਹੀ ਗੱਲ ਕਹੀ ਆ ਕਿ ਵੇਖੋ ਹੁਣ ਜੇ ਗੜਗੱਜ ਸਾਹਿਬ ਹੋਣਾ ਨੇ ਇਸ ਮੁੱਦੇ ਨੂੰ ਲੈ ਕੇ ਬੁਲਾਇਆ ਨਾ ਵੀ ਤਿੰਨ ਸੌ ਅਠਾਈ ਸਰੂਪਾਂ ਦੇ ਮਾਮਲੇ ਦੇ ਵਿੱਚ ਨਾ ਕਰਕੇ ਬੁਲਾਇਆ, ਮੈਂ ਕਹਿੰਦਾ ਨਹੀਂ ਫਿਰ ਨਹੀਂ, ਹਨਾ।
ਹੂੰ। ਬਿਲਕੁਲ ਬਿਲਕੁਲ। ਹਾਂ ਹਾਂ।
ਜੇ ਉਹਨਾਂ ਨੇ ਇਹ ਕਰਕੇ ਬੁਲਾਇਆ ਨਾ ਵੀ ਇਹਨੇ ਗੁਰੂ ਸਾਹਿਬਾਨਾਂ ਦੀਆਂ ਫੋਟੋਆਂ ਤੇ ਸ਼ਰਾਬ ਦੇ ਛੱਟੇ ਮਾਰੇ ਆ, ਸੰਤ ਜਰਨੈਲ ਸਿੰਘ ਜੀ ਉਹਨਾਂ ਦੀ ਫੋਟੋ ਤੇ ਪਿਸ਼ਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਮੈਂ ਕਹਿੰਦਾ ਫਿਰ ਉਹਨੂੰ ਬੁਲਾਉਣਾ ਚਾਹੀਦਾ ਵਾ, ਹਨਾ।
ਹੂੰ। ਹੂੰ। ਬਿਲਕੁਲ ਬਿਲਕੁਲ।
ਇਹ ਇੱਥੇ ਗੜਗੱਜ ਸਾਹਿਬ ਸਹੀ ਆ, ਚਲੋ ਜਿੱਥੇ ਗਲਤ ਆਪਾਂ ਉੱਥੇ ਗਲਤ ਕਵਾਂਗੇ, ਜਿੱਥੇ ਸਹੀ ਆ ਉੱਥੇ ਸਹੀ ਆ ਨਾ ਕਵਾਂਗੇ।
ਹੂੰ। ਹੂੰ ਹੂੰ।
ਤੇ ਬਾਕੀ ਮੈਂ ਇੱਕ ਗੱਲ ਨਾ ਹੋਰ ਕਹਿ ਦੇਣੀ ਚਾਹੁੰਦਾ ਵਾਂ, ਜਿਹੜੇ ਤਿੰਨ ਸੌ ਅਠਾਈ ਸਰੂਪ ਆ ਉਹ ਕਿੱਥੇ ਕਿੱਥੇ ਗਏ ਅਜੇ ਤੱਕ ਕੋਈ ਵੀ ਹਨਾ ਕੋਈ ਵੀ ਲਿਸਟ ਨਹੀਂ ਸਾਹਮਣੇ ਸੰਗਤ ਦੇ ਵਿੱਚ ਨਹੀਂ ਆਈ।
ਜੀ। ਕਿਸੇ ਨੂੰ ਨਹੀਂ ਪਤਾ। ਹਾਂ। ਬਿਲਕੁਲ।
ਇਹ ਵੀ ਚੀਜ਼ ਚਾਹੀਦੀ ਆ ਹਾਂ ਸ਼੍ਰੋਮਣੀ ਕਮੇਟੀ ਨੂੰ ਵੀ ਉਹ ਪੰਥ ਦੇ ਸਾਹਮਣੇ ਉਹ ਲਿਸਟ ਲੈ ਕੇ ਆਉਣ ਤਿੰਨ ਸੌ ਅਠਾਈ ਸਰੂਪਾਂ ਦੀ ਕਿ ਆਹ ਤਿੰਨ ਸੌ ਅਠਾਈ ਸਰੂਪ ਜਿਹੜੇ ਆ ਆਹ ਘਰੇ ਦਿੱਤੇ ਆ, ਆਹ ਗੁਰਦੁਆਰੇ ਇੰਨੇ ਦਿੱਤੇ ਆ, ਆਹ ਪਿੰਡ ਦੇ ਚ, ਆਹ ਸ਼ਹਿਰ, ਆਹ ਕਸਬੇ ਚ ਇੰਨੇ ਦਿੱਤੇ ਤੇ ਬਾਹਰ ਅਸੀਂ ਇੰਨੇ ਭੇਜੇ ਆ।
ਹਾਂ।
ਉਹਦਾ ਵੇਖੋ ਲਿਸਟ ਤੇ ਜਾਰੀ ਹੋਣੀ ਚਾਹੀਦੀ ਆ।
ਜੀ।
ਹੁਣ ਕਈ ਵਾਰ ਹੁਣ ਪਰਸੋਂ ਦੀ ਇੱਕ ਵੀਡੀਓ ਚੱਲਣ ਦੀ ਬੀਬੀ ਉਹ ਜਿਹਨੇ ਪੰਜ ਸੌ ਰੁਪਈਏ ਚ ਪ੍ਰੇਮੀ ਜੋੜਿਆਂ ਦੇ ਵਿਆਹ ਕਰਾਉਂਦੀ, ਗਿੱਦੜਬਾਹਾ ਦੀ ਘਟਨਾ ਵਾ।
ਹੂੰ। ਵਿਆਹ ਕੀਤੇ, ਬਿਲਕੁਲ। ਜੀ ਜੀ ਜੀ।
ਹੁਣ ਹੋ ਸਕਦਾ ਬੀਬੀ ਕਹਿੰਦੀ ਮੈਂ ਸਰੂਪ ਅੰਮ੍ਰਿਤਸਰੋਂ ਲੈ ਕੇ ਆਈ, ਮੀਡੀਆ ਵਾਲੇ ਪੁੱਛਣ ਦੇ ਵੀ ਕਿੱਥੋਂ ਲੈ ਕੇ ਆਏ, ਕਿੰਨੇ ਦਿੱਤੇ, ਉਹਨੇ ਇਹ ਚੀਜ਼ ਤੋਂ ਹਨਾ ਮਤਲਬ ਮੁਨਕਰ ਹੋ ਗਈ, ਕਹਿੰਦੀ ਕਿ ਮੈਂ ਨਹੀਂ ਹਨਾ ਦੱਸ ਸਕਦੀ ਵੀ ਤੁਸੀਂ ਜਾਓ, ਤੁਸੀਂ ਇੱਥੇ ਕੀ ਲੈਣਾ ਹੈ।
ਹਾਂ। ਕਿੱਥੋਂ ਲਿਆਏ? ਮਨਾ ਕਰਤਾ ਉਹਨੇ। ਹੂੰ।
ਹੁਣ ਹੋ ਸਕਦਾ ਤਿੰਨ ਸੌ ਅਠਾਈਆਂ ਦੇ ਵਿੱਚ ਉਹ ਤਿੰਨ ਵੀ ਹੋਣ, ਉਹ ਵੀ ਤਿੰਨ ਹੋ ਸਕਦੇ ਆ ਹਨਾ।
ਉਹ ਵੀ ਤਿੰਨ ਹੋਣ, ਬਿਲਕੁਲ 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 ਸਹੀ ਹੈ।
ਵੀ ਵੇਖੋ ਵੀ ਉੱਥੇ ਗੁਰੂ ਮਹਾਰਾਜ ਰਮਾਲਿਆ ਸਾਹਿਬ ਤੇ ਘੱਟਾ ਪਿਆ, ਚੰਦੋਆ ਸਾਹਿਬ ਤੇ ਘੱਟਾ ਪਿਆ, ਕੋਈ ਨਿਤਨੇਮ ਨਹੀਂ, ਕੋਈ ਪ੍ਰਕਾਸ਼ ਨਹੀਂ, ਗੰਦੀ ਜਗ੍ਹਾ ਦੇ ਉੱਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਰੱਖੇ ਆ, ਪੰਜ ਸੌ ਰੁਪਈਏ 'ਚ ਆਨੰਦ ਕਾਰਜ ਕੀਤੇ ਜਾਂਦੇ ਆ, ਪ੍ਰੇਮੀ ਜੋੜੇ ਭੱਜ ਭੱਜ ਕੇ ਉੱਥੇ ਵਿਆਹ ਕਰਵਾਉਂਦੇ ਪਏ ਆ।
ਹੂੰ। ਜਗ੍ਹਾ ਹੀ ਨਹੀਂ ਹੈਗੀ। ਹੂੰ। ਬਿਲਕੁਲ। ਹੂੰ।
ਮੈਂ ਕਹਿੰਦਾ ਵੀ ਜਿੰਨੂੰ ਵੀ ਅੱਜ ਦੇ ਸਮੇਂ 'ਚ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਦੇਣਾ ਨਾ, ਜਿਹਨੇ ਕਿਸੇ ਨੇ ਘਰੇ ਪ੍ਰਕਾਸ਼ ਕਰਨਾ ਹੈ, ਪਹਿਲਾਂ ਕਮੇਟੀ ਵਾਲੇ ਉਹਦੇ ਘਰੇ ਜਾ ਕੇ ਆਉਣ, ਵੇਖਣ ਵੀ ਪਰਿਵਾਰ ਸਾਰਾ ਗੁਰਸਿੱਖ ਆ, ਮਰਿਆਦਾ 'ਚ ਰਹਿੰਦਾ ਆ ਨਾ, ਨਿਤਨੇਮੀ ਆ, ਜੀਵਨ ਵਾਲਾ ਆ ਨਾ, ਵੀ ਇਹਨਾਂ ਦੇ ਵਿੱਚੋਂ ਕੋਈ, ਇਹਨਾਂ ਦੇ ਪਰਿਵਾਰ ਦੇ ਵਿੱਚੋਂ ਕੋਈ ਬੀਬੀ ਭਰਵੱਟੇ ਤੇ ਨਹੀਂ ਕਟਾਉਂਦੀ, ਰੋਮਾਂ ਦੀ ਬੇਅਦਬੀ ਤੇ ਨਹੀਂ ਕਰਦੀ।
ਹੂੰ। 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 ਜੀ ਜੀ ਜੀ।
ਮੈਂ ਕਹਿੰਦਾ ਜਾਂਚ ਪੜਤਾਲ ਕਰਕੇ ਸਰੂਪ ਦੇਣੇ ਫਿਰ ਚਾਹੀਦੇ ਆ।
ਵਿਧਾਨ ਵਿਧਾਨ ਵੈਸੇ ਇਹੋ ਹੀ ਆ।
ਜਿਹੜੇ ਬਿਨਾਂ ਗੱਲ ਤੋਂ ਸਰੂਪ ਦੇ ਦਿੰਦੇ ਨੇ, ਮੇਰੇ ਵਰਗਾ ਚੱਲ ਜਾਂਦਾ ਜੀ, ਹਾਂਜੀ ਜੀ ਆ ਲਓ ਗਿਆਰਾਂ ਸੌ, ਲਓ ਇੱਕੀ ਸੌ ਭੇਟਾ ਦੇ ਸਰੂਪ ਦੇ ਦਿਓ, ਅਸੀਂ ਕਹਿੰਦੇ ਆ ਲਓ ਜੀ ਲੈ ਜਾਓ ਜੀ, ਪਰ ਇਹ ਵੀ ਗੱਲ ਗਲਤ ਆ ਜੀ।
ਹਾਂ। ਵਿਧਾਨ ਇਹੋ ਹੀ ਆ। ਵਿਧਾਨ ਵਿਧਾਨ ਜੀ, ਉਹਨਾਂ ਦਾ ਵਿਧਾਨ ਮੁਤਾਬਕ ਇਹੋ ਹੀ ਆ ਕਿ ਪਹਿਲਾਂ ਸ਼੍ਰੋਮਣੀ ਕਮੇਟੀ ਦਾ ਜਿਹੜਾ ਮੈਂਬਰ ਬਣਿਆ ਉਸ ਹਲਕੇ ਦਾ, ਪਹਿਲਾਂ ਉਹ ਰਿਪੋਰਟ ਕਰੂਗਾ, ਫਿਰ ਧਰਮ ਪ੍ਰਚਾਰ ਕਮੇਟੀ ਜਾਊਗੀ, ਸਾਰਾ ਵੇਖ ਕੇ ਆਊਗੀ, ਫਿਰ ਸਰੂਪ ਮਿਲਦਾ। ਵਿਧਾਨ ਇਹੀ ਆ।
ਹਾਂ, ਫਿਰ ਜੇ ਮੰਨ ਲਓ ਕਿ ਉਹ ਚੀਜ਼ਾਂ ਚੈੱਕ ਕਰਦੇ ਆ ਨਾ, ਘਰਾਂ ਜਾ ਕੇ ਸਾਰੀ ਡਿਟੇਲ ਲੈਂਦੇ ਆ, ਸਾਰੀ ਜਾਂਚ ਪੜਤਾਲ ਕਰਦੇ ਆ, ਫਿਰ ਵੀਡੀਓ ਕਿਉਂ ਆਉਂਦੀਆਂ ਜੀ ਇਹ ਚੰਦੋਆ ਸਾਹਿਬ ਤੇ ਆਹ ਵੇਖੋ ਘੱਟਾ ਪਿਆ, ਰਮਾਲਿਆਂ ਤੇ ਘੱਟਾ ਪਿਆ, ਦੋ ਦਿਨ ਹੋ ਗਏ ਪ੍ਰਕਾਸ਼ ਨਹੀਂ ਕੀਤਾ, ਦੋ ਦਿਨ ਹੋ ਗਏ ਸੁਖਾਸਨ ਨਹੀਂ ਕੀਤਾ, ਜਿਹੜਾ ਸੱਚਖੰਡ ਦਾ ਪਲੰਘ ਆ ਉਹ ਉੱਥੇ ਵੀ ਚਾਦਰਾਂ ਗੰਦੀਆਂ ਵਿਛਾਈਆਂ, ਫਿਰ ਇਦਾਂ ਦੀਆਂ ਵੀਡੀਓ ਕਿਉਂ ਆਉਂਦੀਆਂ?
ਹਾਂ। ਜੀ। ਹਾਂ। ਹਾਂ। ਹੂੰ ਹੂੰ।
ਇੱਥੋਂ ਪਤਾ ਲੱਗਦਾ ਆ ਵੀ ਉਹ ਕੇਵਲ ਤੇ ਕੇਵਲ ਉਦਾਂ ਹੀ ਮੈਂਬਰ ਬਣੇ ਆ, ਉਹ ਜਾਂਚ ਪੜਤਾਲ ਨਹੀਂ ਕਰਦੇ ਹੈਗੇ।
ਕਿਉਂ ਆਉਂਦੀ ਹੈ? ਹੂੰ।
ਜੇ ਜਾਂਚ ਪੜਤਾਲ ਕਰਨ ਤੇ ਗੁਰੂ ਸਾਹਿਬਾਨਾਂ ਦੀ ਬੇਅਦਬੀ ਕਿਉਂ ਹੋਵੇ, ਥਾਂ ਥਾਂ ਤੇ ਅੰਗ ਕਿਉਂ ਪੱਟ ਮਹਾਰਾਜ?
ਗੱਲ ਤੇ ਇਹ ਹੈ ਨਾ ਜੀ, ਉੱਥੇ ਚੱਲਦੀ ਹੈ ਸਿਫਾਰਸ਼।
ਬਿਲਕੁਲ ਜੀ,
ਵੀ ਪ੍ਰਧਾਨ ਸਾਹਿਬ ਦਾ ਫੋਨ ਚਲੇ ਗਿਆ, ਧਾਮੀ ਸਾਹਿਬ ਨੇ ਫੋਨ ਕਰਤਾ, ਅਕਾਲੀ ਦਲ ਦੇ ਕਿਸੇ ਲੀਡਰ ਦਾ ਫੋਨ ਚਲੇ ਗਿਆ, ਉਹ ਮੈਂਬਰ ਬਣ ਗਏ।
ਤੇ ਮੈਂਬਰ ਬਣ ਗਏ, ਤੇ ਮੈਂਬਰ ਬਣ ਗਏ, ਇਦਾਂ ਹੁੰਦਾ ਜੀ। ਹਾਂਜੀ,
ਉੱਥੇ ਜਨਾਬ ਉੱਥੇ ਗੱਲ ਤੇ ਪਰਚੀ ਦੀ ਹੋ ਰਹੀ ਹੈ ਨਾ, ਉਹ ਕਹਿੰਦੇ ਵੀ ਪਰਚੀ ਲੈ ਕੇ ਤੇ ਗੁਰੂ ਮਹਾਰਾਜ ਦੇ ਪਾ ਦਿੱਤੇ ਸਰੂਪ ਦਿੱਤੇ।
ਉਹ ਗੱਲ ਗੱਲ ਤੇ ਉਹ ਜਿੱਦਾਂ ਰਾਜਨੀਤੀ ਵਾਲੇ ਪਾਸੇ ਪਿੱਛੇ ਜੇ ਬਿਆਨ ਨਹੀਂ ਮੈਂ ਸ਼ਾਇਦ ਕਾਂਗਰਸੀਆਂ ਦਾ ਸੀ ਵੀ ਇੰਨੇ ਕਰੋੜ ਲੈਨੇ ਆ ਤੇ ਮੁੱਖ ਮੰਤਰੀ ਦੀ ਟਿਕਟ ਦਿੰਨੇ ਆ, ਇੰਨੇ ਲੱਖ ਲੈਨੇ ਆ ਤੇ ਐਮਪੀ ਦੀ, ਇੰਨੇ ਲੱਖ ਲੈਨੇ ਤੇ ਐਮਐਲਏ ਦੀ।
ਬਿਲਕੁਲ ਜੀ।
ਉਦਾਂ ਹੀ ਫਿਰ ਕਮੇਟੀ ਜੋ ਹੁੰਦੇ ਆ ਵਾ ਵੀ ਇੰਨੇ ਦਿਓ ਤੇ ਆ ਲਓ ਜੀ ਦੇਤੀ ਤੁਹਾਨੂੰ ਟਿਕਟ ਦੇਤੀ, ਇਦਾਂ ਹੀ ਫਿਰ ਇਦਾਂ ਹੁੰਦਿਆ।
ਹੂੰ ਫਿਰ ਇੱਥੇ ਕਮੇਟੀ ਗਲਤ ਹੈ ਨਾ ਜੀ, ਇੱਥੇ ਕਮੇਟੀ ਤਾਂ ਗਲਤ ਹੈ ਨਾ।
ਇੱਥੇ ਦਾ ਇੱਥੇ ਦਾ ਆਪਾਂ ਕਮੇਟੀ ਨੂੰ ਗਲਤ ਕਵਾਂਗੇ, ਇੱਥੇ ਕਮੇਟੀ ਨੂੰ ਸਹੀ ਥੋੜੀ ਕਵਾਂਗੇ ਜਿਹੜੇ ਇਦਾਂ ਕਰਦੇ ਪਏ ਆ।
ਬਿਲਕੁਲ। ਆਪ ਇਹ ਉਹ ਤੇ ਮੈਂ ਕਹਿ ਰਿਹਾ ਨਾ ਵੀ ਸਭ ਸਭ ਤੋਂ ਵੱਡੀ ਜਥੇਬੰਦੀ ਸਾਡੀ ਇਹ ਆ, ਆਪਾਂ ਉਹਨੂੰ ਫਾਰਗ ਨਹੀਂ ਕਰ ਸਕਦੇ, ਆਪਾਂ ਉਹਨੂੰ
ਸਿਰ ਮੋਲ
ਬਿਲਕੁਲ।
ਫਾਰਗ ਨਹੀਂ ਕਰ ਸਕਦੇ ਤਿੰਨ ਸੌ ਅਠਾਈ ਸਰੂਪਾਂ ਚੋਂ, ਕਿਉਂਕਿ ਉਹਨੂੰ ਹਿਸਾਬ ਕਿਤਾਬ ਤਾਂ ਦੇਣਾ ਪਊ ਨਾ।
ਨਾ ਨਾ, ਵੇਖੋ, ਮੈਂ ਤਾਂ ਤੁਹਾਨੂੰ ਪਹਿਲੋਂ ਵੀ ਇਹ ਗੱਲ ਕਹਿਤੀ ਆ ਵੀ ਜਿਹੜੇ ਤਿੰਨ ਸੌ ਅਠਾਈ ਸਰੂਪ ਉਹਨਾਂ ਦੀ ਲਿਸਟ ਜਾਰੀ ਕਰੋ ਨਾ, ਦੱਸੋ ਕਿੰਨੇ ਸਰੂਪ ਕਿਹੜੇ ਘਰੇ ਦਿੱਤੇ ਆ, ਪਿੰਡ, ਸ਼ਹਿਰ, ਕੈਨੇਡਾ, ਅਮਰੀਕਾ, ਇੰਗਲੈਂਡ, ਕਿੱਥੇ ਭੇਜੇ ਨੇ ਸਰੂਪ, ਦੱਸੋ ਤਾਂ ਸਹੀ।
ਬਾਬਾ ਜੀ ਬੋਲ। ਹਾਂ ਹਾਂ, ਉਹ ਕਹਿੰਦੇ ਸਾਡੇ ਕੋਲ ਹਿਸਾਬ ਕਿਤਾਬ ਨਹੀਂ, ਰਜਿਸਟਰ ਤੇ ਨੋਟ ਹੀ ਨਹੀਂ ਕੀਤਾ, ਕੀ ਕਰੋਗੇ ਫਿਰ?
ਫਿਰ ਚਲੋ ਮੰਨ ਲਓ ਇਸ ਪਿੰਡ ਦੇ ਵਿੱਚ ਹੀ ਇਹ ਪਿੰਡ ਵਾਲੇ ਪੰਜ ਸਰੂਪ ਲੈ ਕੇ ਆਏ, ਕੀ ਗੱਲ ਉਹ ਲਿਸਟ ਦੇ ਵਿੱਚ ਨੋਟ ਨਹੀਂ ਕਰਦੇ ਹੋਣਗੇ?
ਜੀ ਹਾਂ, ਬਿਲਕੁਲ ਕਰਨਾ ਚਾਹੀਦਾ ਹੈ।
ਤੇ ਜੇ ਕਰਦੇ ਆ ਤੇ ਫਿਰ ਇਹ ਤਿੰਨ ਸੌ ਅਠਾਈ ਕਿਉਂ ਨਹੀਂ ਕੀਤੇ?
ਹਾਂ,
ਜੇ ਇਹ ਪਿੰਡ ਦੇ ਪੰਜ ਸਰੂਪ ਕਰ ਸਕਦੇ ਆ, ਤਿੰਨ ਸੌ ਅਠਾਈਆਂ ਨੂੰ ਕੀ ਹੋਇਆ? ਤਿੰਨ ਸੌ ਅਠਾਈ ਵੀ ਕਰਨ।
ਤੁਸੀਂ ਸਰਮੌਰ ਜਥੇ ਦੀ ਬੰਦੀ ਦੀ ਗੱਲ ਕਰ ਰਹੇ ਹੋ, ਧਾਮੀ ਸਾਹਿਬ ਦਾ ਆਪ ਦਾ ਬਿਆਨ ਹੈ, ਉਹ ਕਹਿ ਰਹੇ ਜੀ ਦੋ ਚਾਰ ਘਪਲੇ ਤੇ ਸਾਡੇ ਰੋਜ਼ ਹੁੰਦੇ ਆ, ਕੀ ਕਹੋਗੇ ਫਿਰ ਦੱਸੋ?
ਲੈ ਘਪਲੇ ਫਿਰ ਐਦਾਂ ਥੋੜੀ ਹੁੰਦਾ। ਪ੍ਰਧਾਨ ਹੁਣ ਪ੍ਰਧਾਨ ਦੀ ਕੋਈ ਪ੍ਰਧਾਨ ਦੀ ਕੋਈ ਜ਼ਿੰਮੇਵਾਰੀ ਹੁੰਦੀ ਆ।
ਪ੍ਰਧਾਨ ਸਾਹਿਬ ਖੁਦ ਕਹਿ ਰਹੇ ਜੀ।
ਮੰਨ ਲਓ ਜੇ ਮੈਂ ਹੀ ਆ ਗੁਰਦੁਆਰੇ ਕਮੇਟੀ ਦਾ ਪ੍ਰਧਾਨ ਆ ਤੇ ਮੇਰੀ ਜ਼ਿੰਮੇਵਾਰੀ ਆ ਮੈਂ ਰੋਜ਼ ਗੁਰਦੁਆਰੇ ਜਾ ਕੇ ਉੱਥੋਂ ਦਾ ਸਾਰਾ ਪ੍ਰਬੰਧ ਵੇਖਾਂ ਵੀ ਸਭ ਕੁਝ ਸਹੀ ਚੱਲਦਾ ਪਿਆ ਹੈ ਨਾ।
ਹੂੰ ਹੂੰ ਜੀ ਜੀ ਜੀ
ਤੇ ਜੇ ਮੈਂ ਆਖਾਂ ਵੀ ਕੋਈ ਗੱਲ ਨਹੀਂ, ਮੈਂ ਜਿੱਦਣ ਗੁਰਪੁਰਬ ਹੋਊਗਾ, ਨਗਰ ਕੀਰਤਨ ਕੱਢਣਾ ਹੋਊਗਾ, ਮੇਲਾ ਹੋਊਗਾ, ਮੈਂ ਉਦਣ ਹੀ ਜਾਊਂਗਾ, ਤੇ ਫਿਰ ਮੇਰੀ ਪ੍ਰਧਾਨਗੀ ਤੁਹਾਡੇ ਹੋ ਜੀ ਪਵਣਾ, ਫਿਰ ਮੈਂ ਕੀ ਕਰਨਾ?
ਹੂੰ ਬਿਲਕੁਲ। ਇੱਕ ਚੀਜ਼
ਸਵਾਦ ਤੇ ਤਾਂ ਹੈ ਪ੍ਰਧਾਨ ਬਣਦਾ ਵੀ ਸਾਰਾ ਪ੍ਰਬੰਧ ਵੇਖਣਾ, ਹਾਂ ਵੀ ਉੱਥੇ ਕੀ ਕੁਝ ਹੋਣ ਦਿਆ ਵਾ।
ਜੀ ਜੀ ਮੈਂ ਇੱਕ ਹੋਰ ਸਿੱਖ ਦਾ ਬਿਆਨ ਸੁਣ ਰਿਹਾ ਸੀ, ਉਹ ਇਹ ਗੱਲ ਕਹਿ ਰਿਹਾ ਵੀ ਸਰਕਾਰ ਨੂੰ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ। ਬੇਸ਼ੱਕ ਨਹੀਂ ਕਰਨੀ ਚਾਹੀਦੀ, ਅਸੀਂ ਵੀ ਕਹਿੰਦੇ ਨਹੀਂ ਕਰਨੀ ਚਾਹੀਦੀ, ਪਰ ਸਾਡੇ ਪੰਥ ਦੀਆਂ ਇੰਨੀਆਂ ਸੰਪਰਦਾਵਾਂ ਨੇ, ਵੱਡੀਆਂ ਵੱਡੀਆਂ ਸੰਪਰਦਾਵਾਂ ਦੇ ਉਹਨਾਂ ਨੇ ਜ਼ਿਕਰ ਵੀ ਕੀਤਾ, ਆਪਾਂ ਨਾਂ ਨਹੀਂ ਲਵਾਂਗੇ ਕਿਸੇ ਦਾ ਵੀ। ਕਹਿੰਦੇ ਵੱਡੀਆਂ ਵੱਡੀਆਂ ਜਥੇਬੰਦੀਆਂ ਨੇ, ਦਲ ਪੰਥ ਆ, ਉਹ ਕਿਉਂ ਨਹੀਂ ਸ਼੍ਰੋਮਣੀ ਕਮੇਟੀ ਨੂੰ ਕਹਿੰਦੇ ਵੀ ਭਾਈ ਲਿਆਓ ਲਿਸਟ ਕੱਢ ਕੇ, ਉਹ ਕਿੱਥੇ ਗਏ ਤਿੰਨ ਸੌ ਅਠਾਈ ਸਰੂਪਾਂ ਦੇ, ਸਾਨੂੰ ਹਿਸਾਬ ਤਾਂ ਦਿਓ
ਵੇਖੋ ਜੀ, ਕਈ ਕਈ ਵਾਰੀ ਇਦਾਂ ਦਾ ਪਹਿਰਾ ਹੁੰਦਾ ਵਾ, ਆਪਾਂ ਕਹਿ ਦਈਏ ਨਾ ਵੀ ਦਲ ਪੰਥ ਨਹੀਂ, ਮੈਂ ਕਹਿੰਦਾ ਕਿ ਸਾਰੇ ਦਲ ਪੰਥ ਹਮਾਇਤੀ, ਕਿਹੜਾ ਨਹੀਂ ਦਲ ਪੰਥ ਹਮਾਇਤੀ, ਪਰ ਇਹ ਆ ਵੀ ਉਹਨਾਂ ਦਾ ਗੱਲ ਕਰਨ ਦਾ ਇੱਕ ਤਰੀਕਾ ਵਾ।
ਜੀ। ਹਾਂ
ਹੁਣ ਮੰਨ ਲਓ ਅਸੀਂ ਅਜੇ ਅਸੀਂ ਕਿਸੇ ਲੋੜਵੰਦ ਪਰਿਵਾਰ ਦੀ ਮਦਦ ਕਰਤੀ, ਦੋ ਹਜ਼ਾਰ ਦੀ ਭਾਵੇਂ ਕੀਤੀ ਹੋਵੇ, ਸਾਨੂੰ ਆ ਤੇ ਫੇਸਬੁੱਕ ਤੇ ਲਿਖ ਕੇ ਪਾਉਣਾ ਜੀ ਫਲਾਣੇ ਦਾ ਦੋ ਹਜ਼ਾਰ ਰੁਪਈਆ ਅਸੀਂ ਦਿੱਤਾ, ਉਹਦੇ ਆਨੰਦ ਕਾਰਜ ਵਾਸਤੇ ਉਹਦੀ ਮਦਦ ਕੀਤੀ ਨਾ, ਉਹਦਾ ਅਸੀਂ ਕੰਮ ਸਵਾਰਤਾ ਦੋ ਹਜ਼ਾਰ ਰੁਪਈਆ ਦੇ ਕੇ ਨਾ।
ਹੂੰ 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 ਸੇਵਾ ਕੀਤੀ, ਬਿਲਕੁਲ ਜੀ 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 ਜੀ
ਸਾਨੂੰ ਲਿਖ ਕੇ ਪਾਉਣ ਦੀ ਆਦਤ ਆ, ਉਹ ਲਿਖ ਕੇ ਨਹੀਂ ਪਾਉਂਦੇ, ਪਰ ਕੰਮ ਸਾਰਾ ਕੁਝ ਕਰਨ ਦੇ ਆ।
ਹੂੰ ਹੂੰ
ਮੈਂ ਕਹਿੰਦਾ ਸਾਰੇ ਜਥੇਬੰਦੀਆਂ ਸਾਰੇ ਹੱਕ ਦੇ ਵਿੱਚ ਆ। ਜੇ ਵਡਾਲਾ ਸਾਹਿਬ ਉਹਨਾਂ ਨੇ ਤਿੰਨ ਸੌ ਅਠਾਈ ਸਰੂਪਾਂ ਦਾ ਨਾ ਮਾਮਲਾ ਉੱਥੇ ਉਠਾਇਆ ਸੀ, ਚੌਂਕ 'ਚ ਧਰਨਾ ਲਾਇਆ ਸੀ, ਤੇ ਸਾਰੇ ਹੱਕ ਦੇ ਵਿੱਚ ਆ ਜੀ।
ਹੂੰ ਹੂੰ ਬਿਲਕੁਲ।
ਇਹਦੇ ਵਿੱਚ ਮੈਂ ਕਹਿੰਦਾ ਕਿ ਇਹ ਹਰ ਕਿਸੇ ਸਿੱਖ ਨੂੰ ਇਹ ਮੰਗ ਉਠਾਉਣੀ ਚਾਹੀਦੀ ਹੈ ਵੀ ਸਾਨੂੰ ਲਿਸਟ ਦਿਓ ਬਸ, ਹਨਾ।
ਹੂੰ
ਅਸੀਂ ਕੁਝ ਨਹੀਂ ਕਹਿੰਦੇ, ਤੁਸੀਂ ਜਿਹੜੇ ਬੰਦੇ ਛੱਡੇ ਆ ਉਹਨਾਂ ਬੰਦਿਆਂ ਨੂੰ ਡਿਊਟੀਆਂ ਤੇ ਭਾਵੇਂ ਫੇਰ ਬਹਾਲ ਕਰ ਦਿਓ, ਪਰ ਲਿਸਟ ਤੇ ਦੇ ਦਿਓ ਨਾ।
ਲਿਸਟ ਤੇ ਦਿਓ।
ਜਦੋਂ ਲਿਸਟ ਮਿਲ ਗਈ ਫਿਰ ਸਾਰਿਆਂ ਦੇ ਸ਼ੰਕੇ ਜਿਹੜੇ ਦੂਰ ਹੋ ਜਾਣੇ।
ਸਰਕਾਰ ਦੀ ਐਫ ਆਈ ਆਰ ਨੂੰ ਕਿਵੇਂ ਮੰਨਦੇ ਹੋ, ਹੋਣੀ ਚਾਹੀਦੀ ਉਹ ਜਿਹੜੇ ਸੋਲਾਂ ਬੰਦਿਆਂ ਦੇ ਨਾਂ ਨਾਮਜ਼ਦ ਹੋਏ ਆ, ਕੀ ਉਹ ਸੋਲਾਂ ਬੰਦਿਆਂ ਨੂੰ ਸਜ਼ਾ ਹੋਣੀ ਚਾਹੀਦੀ ਹੈ?
ਜਦੋਂ ਆਪਣੇ ਨਹੀਂ ਕਰਨ ਦੇ ਫਿਰ ਤਾਂ ਹੋਣੀ ਚਾਹੀਦੀ, ਜਦੋਂ ਆਪਣੇ
ਹਾਂ,
ਬਿਲਕੁਲ ਜੀ।
ਸਾਥ ਛੱਡ ਗਿਆ ਫਿਰ ਤਾਂ ਹੋਣੀ ਚਾਹੀਦੀ ਹੈ ਜੀ,
ਆਪਣੇ ਬੰਦੇ ਨਹੀਂ ਕਰ ਰਹੇ ਫੇਰ ਹੋਣੀ ਚਾਹੀਦੀ ਹੈ।
ਫੇਰ
ਜੇ ਦਲ ਪੰਥ ਇਹ ਇਹ ਜੇ ਪੰਥ ਖੁਦ ਇਕੱਠਾ ਹੋ ਕੇ ਕਵੇ ਵੀ ਇਹਨਾਂ ਸੋਲਾਂ ਨੂੰ ਅਸੀਂ ਟੰਗਦੇ ਆ, ਤੇ ਫਿਰ ਸਰਕਾਰ ਨੂੰ ਪਿੱਛੇ ਹੋ ਜਾਣਾ ਚਾਹੀਦਾ।
ਬਿਲਕੁਲ ਹੋਣੀ ਚਾਹੀਦੀ ਹੈ। ਹਾਂਜੀ, ਫੇਰ ਹੋ ਜਾਣਾ ਚਾਹੀਦਾ ਜੀ।
ਹੂੰ
ਆ ਸਾਰੇ ਜਥੇਬੰਦੀਆਂ
ਬਾਕੀ ਇਹ ਆ ਵੀ ਤੁਹਾਨੂੰ ਪਤਾ ਹੀ ਹੈ ਨਾ ਜੋ ਕੁਝ ਆਪਣੇ ਚੱਲਣ ਦਿਆ ਜੀ, ਲੱਤਾਂ ਖਿੱਚਣ ਦੀ ਪ੍ਰਵਿਰਤੀ ਸਾਡੇ 'ਚ ਜ਼ਿਆਦਾ ਆ।
ਹੂੰ
ਜਿੱਦਣ ਅਸੀਂ ਇਹ ਬੰਦ ਕਰਤੀ ਅਸਲ 'ਚ ਸਾਡੀ ਚੜ੍ਹਤੀ ਫਿਰ ਬਣਨੀ, ਸਾਡਾ ਰੋਹ ਵੀ ਫਿਰ ਬਣਨਾ।
ਹੂੰ
ਨਹੀਂ ਤੇ ਉਹਨਾਂ ਚਿਰ ਦਾ ਬਸ ਸਾਨੂੰ ਅੱਜ ਮਤਲਬ ਵੀ ਇੱਕ ਲੰਗਰਾਂ ਦੇ ਨਾਲ ਤੇ ਛਿੱਤਰਾਂ ਦੇ ਨਾਲ ਰਹਿ ਗਿਆ।
ਹੂੰ
ਲੰਗਰ ਲਾ ਲਏ, ਛਿੱਤਰ ਖਾ ਲਏ, ਬਸ ਆਹ ਦੋ ਕੰਮ ਹੈ ਸਾਡੇ ਪੰਥ 'ਚ ਹੁਣ।
ਫਿਰ ਵੇਖੋ ਨਿਗਾਹ
ਬਿਲਕੁਲ ਜੀ।
ਇਦਾਂ ਹੀ ਹੋ ਰਿਹਾ ਸਾਰੇ ਪਾਸੇ।
ਜਿਹਾ ਵੇਖੋ ਜੇ ਮਤਲਬ ਭਗਵੰਤ ਮਾਨ ਨੇ ਤੇ ਇੱਕ ਤਿੰਨ ਸੌ ਅਠਾਈ ਸਰੂਪਾਂ ਦੀ ਮਤਲਬ ਜਾਂਚ ਕਰਾਉਣ ਵਾਸਤੇ ਕੰਮ ਕੀਤਾ ਤੇ ਸੁਖਬੀਰ ਨੇ ਇੰਨੇ ਗੁਨਾਹ ਕੀਤੇ ਆ ਤੇ ਉਹਨੂੰ ਧਾਮੀ ਸਾਹਿਬ ਤੇ ਆਪਣਾ ਜਿਹੜਾ ਜਹੇਦਾਰ ਆਪੇ ਥਾਪਿਆ ਜਹੇਦਾਰ ਕੌਮ ਨੂੰ ਪ੍ਰਵਾਨ ਥੋੜੀ ਆ, ਜਿਹੜਾ ਰਾਤ ਨੂੰ ਦੋ ਵਜੇ ਕੀ ਗੱਲ ਸਾਨੂੰ ਕੀ ਐਡਾ ਡਰ ਪਿਆ ਸੀ, ਸਾਰੇ ਸੰਗਤ ਦੇ ਸਾਹਮਣੇ ਉਹਨੂੰ ਚੁਣਦੇ।
ਹਾਂਜੀ, ਰੱਖੋ ਗੱਲ ਜੀ। ਹੂੰ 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 ਹਾਂ
ਤੇ ਸੁਖਬੀਰ ਬਾਦਲ ਜਿਹੜਾ ਵਾ ਉਹਨੂੰ ਮਤਲਬ ਇਹਨੂੰ ਮਾਫ ਕਰਕੇ ਤੇ ਜੀ ਲਾ ਕੇ ਸੇਵਾ ਦੋ ਦਿਨ ਦੀ।
ਹੂੰ
ਇੱਕ ਜੇ ਮੁੱਖ ਮੰਤਰੀ ਨੇ ਚੰਗੇ ਕੰਮ ਵਾਸਤੇ ਗੁਰੂ ਮਹਾਰਾਜ ਸਰੂਪਾਂ ਦੀ ਜਾਂਚ ਹੋਣ ਲੱਗੀ ਆ ਨਾ, ਸਾਨੂੰ ਪਤਾ ਲੱਗ ਜੂ ਨਾ ਕਿੱਥੇ ਗਏ ਆ।
ਹੂੰ ਜੀ
ਇਹ ਗੱਲ ਤਾਂ ਸਾਨੂੰ ਪਤਾ ਤਾਂ ਹੋਊਗਾ ਨਾ ਕਿੱਥੇ ਗਏ ਆ।
ਹਾਂ ਹੂੰ
ਇਹ ਆਂਦੇ ਸਾਨੂੰ ਪਤਾ ਹੀ ਨਹੀਂ ਆ। ਗੁਰੂ ਘਰ ਦੇ ਗੁਰੂ ਰਾਮਦਾਸ ਦੇ ਘਰ ਸ਼੍ਰੋਮਣੀ ਕਮੇਟੀ ਕੋਲ ਕੋਈ ਵੀ ਚੀਜ਼ ਇੱਕ ਜਿਹੜੀ ਪਰਚੀ ਤੋਂ ਬਗੈਰ ਕਿਤੇ ਜਾਂਦੀ ਨਹੀਂ ਜੀ।
ਹੂੰ
ਤੇ ਇਹਨਾਂ ਨੇ ਮਤਲਬ ਜਿਹੜੀ ਆ ਇਹ ਆਂਦੇ ਸਾਨੂੰ ਉਹਦਾ ਅਸੀਂ ਉਹਦਾ ਹਿਸਾਬ ਨਹੀਂ। ਇੱਕ ਸਾਡਾ ਗੁਰੂ ਆ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ, ਇੱਕ ਆਪਣਾ ਸਿੱਖਾਂ ਦਾ ਸਿਰਮੋਲ ਸਰਕ ਚੀਜ਼ ਆ, ਮਤਲਬ ਉਹਦੇ ਵਿੱਚ ਏਡੀ ਕਿਰਪਾ ਵਾ ਪੂਰੇ ਆਲ ਵਰਲਡ ਦਾ ਉਹ ਮਤਲਬ ਇੱਕ ਗ੍ਰੰਥ ਆ।
ਹੂੰ ਬਿਲਕੁਲ ਬਿਲਕੁਲ ਹੂੰ
ਤੇ ਇਹ ਜਿਹੜੇ ਆ ਇਹ ਕੋਈ ਸਮਝਦੇ ਨਹੀਂ ਆ, ਇਹ ਮਤਲਬ ਕੋਈ ਸ਼੍ਰੋਮਣੀ ਕਮੇਟੀ ਆ ਤੇ ਸਹੀ ਕੰਮ ਨਹੀਂ ਆ।
ਹੂੰ ਹੂੰ
ਅਸੀਂ ਤੇ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਬੇਨਤੀ ਕਰਨੀ ਚਾਹੁੰਦੇ ਆ ਵੀ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਹੋਣੀ ਚਾਹੀਦੀ ਆ ਤੇ ਕੋਈ ਚੰਗੇ ਜਿਹੜੇ ਸਿੱਖ ਆ ਉਹ ਜਿੱਤ ਕੇ ਅਗਾੜੀ ਆਉਣ ਤੇ ਉਹਨਾਂ ਦੇ ਹੱਥ ਕਮੇਟੀ ਦਾ ਸਾਰਾ ਪ੍ਰਬੰਧ ਹੋਵੇ।
ਜੀ ਜੀ ਇਲੈਕਸ਼ਨ ਹੋਣੀ ਚਾਹੀਦੀ। ਹੂੰ ਹੂੰ ਹੂੰ
ਤੇ ਬਹੁਤ ਗਲਤ ਪੈਸਾ ਵਰਤ ਰਿਹਾ ਜੀ ਇਹ।
ਜੀ। ਦੋ ਮਿੰਟ ਰੁਕ ਜਾਓ ਹੁਣ। ਦੋ ਸਵਾਲ ਭਾਈ ਨੇ ਚੁੱਕੇ ਆ, ਇੱਕ ਤਾਂ ਇਲੈਕਸ਼ਨ ਹੋਣਾ ਚਾਹੀਦਾ, ਇੱਕ ਉਹਨਾਂ ਨੇ ਕਿਹਾ ਵੀ ਜਥੇਦਾਰ ਸਾਹਿਬ ਦੀ ਜਿਹੜੀ ਚੋਣ ਹੋਈ ਆ ਉਹ ਵੀ ਰਾਤ ਚੋਰੀ ਹੋਈ ਹੈ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਬਿਲਕੁਲ ਜੀ। ਵੇਖੋ ਇਹ ਚੀਜ਼ ਇਹ ਇਹ ਚੀਜ਼ ਤਾਂ ਕੋਈ ਸ਼ੱਕ ਨਹੀਂ, ਅਸਲ ਦੇ ਵਿੱਚ ਜਿਹੜੀ ਜਥੇਦਾਰ ਦੀ ਚੋਣ ਆ ਨਾ ਉਹ ਹੁੰਦੀ ਆ ਪੂਰੇ ਪੰਥ ਨੂੰ ਇਕੱਠਿਆ ਕਰਕੇ ਨਾ, ਹਨਾ।
ਦੋ ਸਵਾਲ ਹੈ। ਹਾਂ ਹੂੰ ਇਕੱਠਿਆਂ ਕਰਕੇ, ਬਿਲਕੁਲ। ਹੂੰ
ਜੇ ਅਕਾਲੀ ਬਾਬਾ ਫੂਲਾ ਸਿੰਘ ਦੀ ਚੋਣ ਹੋਈ ਤੇ ਬੰਦ ਕਮਰੇ 'ਚ ਨਹੀਂ ਹੋਈ, ਪੂਰੇ ਪੰਥ ਨੂੰ Akal Takhat Sahib ਦੇ ਵਿਹੜੇ 'ਚ ਇਕੱਠਿਆ ਕਰਕੇ ਤੇ ਫਿਰ Akal Takhat Sahib ਦੇ ਜਥੇਦਾਰ ਦੀ ਚੋਣ ਹੋਈ।
ਹਾਂ, ਕਿਸੇ ਦੀ ਵੀ ਗਿਣ ਲਓ। ਹਾਂ
ਤੇ ਮਰਿਆਦਾ ਵੀ ਸਾਡੀ ਅਸਲ ਵਿੱਚ ਇਹੀ ਆ, ਰਾਤ ਨੂੰ ਦੋ ਵਜੇ ਸਰੋਪਾ ਪਾ ਕੇ ਪੱਗਾਂ ਬੰਨ੍ਹ ਕੇ, ਹਨਾ, ਇੱਦਾਂ ਨਹੀਂ ਆਪਾਂ ਕਹਿ ਸਕਦੇ।
ਬਿਲਕੁਲ। ਹੂੰ
ਚਲੋ ਬਾਅਦ ਵਿੱਚ ਉਹਨਾਂ ਨੇ ਵੈਸੇ ਉਹ ਮਰਿਆਦਾ ਕਰ ਲਈ ਆ, ਪਰ ਸੱਚਾਈ ਤੇ ਇਹ ਆ ਵੀ ਜਿਹੜੀ ਮਰਿਆਦਾ ਆ ਉਹ ਪੰਥ ਦੇ ਵਿੱਚ ਹੋਣੀ ਚਾਹੀਦੀ ਹੈ।
ਹਾਂ, ਹੁਣ ਗੱਲ ਤਾਂ ਫੇਰ ਉੱਥੇ ਆ ਗਈ ਨਾ, ਇਹੀ ਸਵਾਲ ਭਗਵੰਤ ਮਾਨ ਪੁੱਛ ਰਿਹਾ ਵੀ ਤੁਸੀਂ ਅੱਧੀ ਰਾਤ ਕਿਉਂ ਆਪਣੀ ਦਸਤਾਰਬੰਦੀ ਕੀਤੀ।
ਇਹਦਾ ਜਵਾਬ ਹੁਣ ਪੰਦਰਾਂ ਨੂੰ ਆਪ ਹੀ ਦੇਣਗੇ ਨਾ, ਇਹਦਾ ਜਵਾਬ ਪੰਦਰਾਂ ਨੂੰ ਆਪ ਦੇਣਗੇ ਵੀ ਕੀ ਕੀਤਾ।
ਕੋਈ ਕੌਮ ਨੂੰ ਸੁਨੇਹਾ ਦੇਣਾ ਚਾਹੋਗੇ?
ਬਸ ਇਹੀ ਸੁਨੇਹਾ ਵੀ ਆਪਾਂ ਗੁਰੂ ਗ੍ਰੰਥ ਦੇ ਗੁਰੂ ਪੰਥ ਦੇ ਨਾਲ ਜੁੜੀਏ, ਪਾਰਟੀਆਂ ਦਾ ਖਹਿੜਾ ਛੱਡੀਏ।
ਜੀ
ਇਹਨਾਂ ਨੇ ਸਾਨੂੰ ਕੁਝ ਨਹੀਂ ਦੇਣਾ ਜਿੰਨਾ ਚਿਰ ਤੱਕ ਅਸੀਂ ਪਾਰਟੀਆਂ ਦਾ ਪੱਲਾ ਫੜ ਕੇ ਰਵਾਂਗੇ ਨਾ।
ਜੀ ਜੀ
ਮੈਂ ਕਹਿੰਦਾ ਤਿੰਨ ਸੌ ਅਠਾਈ ਕੀ ਆਉਣ ਵਾਲੇ ਸਮੇਂ 'ਚ ਚਾਰ ਸੌ ਅਠਾਈ ਵੀ ਸਾਡੇ ਸਰੂਪ ਗਾਇਬ ਹੋ ਸਕਦੇ ਆ।
ਬਿਲਕੁਲ
ਆਉਣ ਵਾਲੇ ਸਮੇਂ ਸਾਡੇ ਹਜ਼ਾਰਾਂ ਸਰੂਪ ਗਾਇਬ ਹੋ ਸਕਦੇ ਆ ਜਦੋਂ ਅਸੀਂ ਗੁਰੂ ਗ੍ਰੰਥ ਦੇ ਗੁਰੂ ਪੰਥ ਦੇ ਨਾਲ ਜੁੜ ਗਏ ਤੇ ਕਲਗੀਧਰ ਪਾਤਸ਼ਾਹ ਨੇ ਸਾਡੀ ਪਿੱਠ ਸਿੱਖਾਂ ਦੀ ਕਦੇ ਨਹੀਂ ਲੱਗਣ ਦੇਣੀ।
ਜੀ ਜੀ
ਅੱਜ ਮਾਰ ਇੱਥੇ ਖਾ ਰਹੇ ਆ ਕਿ ਅਸੀਂ ਗੁਰੂ ਗੋਬਿੰਦ ਸਿੰਘ ਦਾ ਪੱਲਾ ਹੀ ਛੱਡਤਾ ਸਿੱਖਾਂ ਨੇ।
ਜੀ।
ਬਿਲਕੁਲ।
ਅੱਜ ਦੀ ਵਿਚਾਰ ਚਰਚਾ ਦਾ ਗੱਲਬਾਤ ਫੇਰ ਉਹੀ ਆ, ਮੇਨ ਪੁਆਇੰਟ ਇਹ ਆ ਵੀ ਸਾਨੂੰ ਪਤਿਤ ਸਿੱਖ ਨੂੰ ਜਾਂ ਗੈਰ ਸਿੱਖ ਨੂੰ ਪੰਥ ਗੁਰ ਮਰਿਆਦਾ ਦਾ ਧਿਆਨ ਰੱਖਣਾ ਚਾਹੀਦਾ, ਉਹਨੂੰ ਮਰਿਆਦਾ ਤੇ ਸਵਾਲ ਚੁੱਕਣ ਦਾ ਕੋਈ ਹੱਕ ਨਹੀਂ ਮਿਲਣਾ ਚਾਹੀਦਾ। ਦੂਜੀ ਗੱਲ ਇਹ ਵੀ ਜੇ ਕੋਈ ਸ਼੍ਰੋਮਣੀ ਕਮੇਟੀ ਦੇ ਵਿੱਚ ਗਲਤ ਹੋ ਰਿਹਾ, ਉਹ ਵੀ ਸਜ਼ਾ ਦੇ ਹੱਕਦਾਰ ਨੇ। ਬਾਬਾ ਜੀ ਹੁਣਾਂ ਦਾ ਕਹਿਣਾ, ਜਿਹੜੇ ਸਵਾਲ ਚੁੱਕੇ ਗਏ ਭਗਵੰਤ ਮਾਨ ਵੱਲੋਂ, ਕਿਤੇ ਨਾ ਕਿਤੇ ਉਹ ਵੀ ਜਾਇਜ਼ ਆ, ਸ਼੍ਰੋਮਣੀ ਕਮੇਟੀ ਨੂੰ ਉਹ ਹਿਸਾਬ ਵੀ ਦੇਣਾ ਚਾਹੀਦਾ। ਹੁਣ ਪੰਦਰਾਂ ਤਰੀਕ ਨੂੰ ਜਿਹੜੀ ਪੇਸ਼ੀ ਹੋਣ ਜਾ ਰਹੀ ਹੈ, ਉਹ ਵੇਖਣਾ ਹੋਵੇਗਾ ਕਿ ਕੌਣ ਕਿਸ ਤੇ ਭਾਰੂ ਪੈਂਦਾ। ਕੀ ਲੱਗਦਾ ਹੈ ਕਿ ਕੋਈ ਸਿਆਸੀ ਆਉਣ ਵਾਲੇ ਦੋ ਹਜ਼ਾਰ ਸਤਾਈ ਦੀ ਕੋਈ ਤਿਆਰੀ ਹੋ ਰਹੀ ਹੈ ਭਗਵੰਤ ਮਾਨ ਸਰਕਾਰ ਵੱਲੋਂ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ? ਸ਼੍ਰੋਮਣੀ ਕਮੇਟੀ ਹਮੇਸ਼ਾ ਲੋਕ ਇਹ ਗੱਲ ਕਹਿੰਦੇ ਆ ਕਿ ਅਕਾਲੀ ਦਲ ਦੇ ਹੱਕ ਹੱਥ ਦੇ ਵਿੱਚ ਖੇਡ ਰਹੀ ਹੈ। ਹੁਣ ਵੇਖਣਾ ਇਹ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਗੱਲ ਕਿਹੜੇ ਪਾਸੇ ਨੂੰ ਜਾਂਦੀ ਹੈ। ਸਾਡੇ ਕੋਲ ਇੰਨੀ ਔਕਾਤ ਨਹੀਂ ਕਿ ਅਸੀਂ ਗੁਰੂ ਸਾਹਿਬ ਤੇ ਕੁਝ ਬੋਲ ਸਕੀਏ ਜਾਂ Akal Takhat Sahib ਦੀ ਮਰਿਆਦਾ ਤੇ ਕੁਝ ਬੋਲ ਸਕੀਏ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਭੁੱਲਾਂ ਚੁੱਕਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।